ਘਰ 'ਚ ਲੱਗੀ ਭਿਆਨਕ ਅੱਗ।
ਮੇਰਾ ਨਾਮ ਗੁਰਚਰਨ ਸਿੰਘ।
ਕੀ ਗੱਲ ਹੋਈ ਅੱਜ?
ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਜੀਜਿਆਂ ਵੱਲੋਂ, ਉਹਦੀ ਮਾਂ ਨੇ, ਉਹਦੀ ਭੈਣ ਨੇ, ਸਾਰਿਆਂ ਨੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ।
ਸਾਰਾ ਘਰ ਦਾ ਸਮਾਨ ਸੜ ਕੇ ਹੋਇਆ ਸਵਾਹ।
ਸਾਡੇ ਬੈਕ ਸਾਈਡ ਤੇ ਅੱਗ ਲੱਗ ਗਈ ਹੈ। ਇਹਨਾਂ ਦਾ ਕੋਈ ਲੜਾਈ ਝਗੜਾ ਸੀ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਧ ਜਿਹੜੀ ਸਾਂਝੀ ਤੋਂ ਸਾਂਝੀ ਕੰਧ ਹੋਣ ਦੇ ਕਾਰਨ ਸਾਡੀਆਂ ਕੰਧਾਂ ਸਾਰੀਆਂ ਫਟ ਗਈਆਂ ਨੇ। ਵੀ ਇੱਧਰ 10 ਮਿੰਟ ਫਾਇਰ ਬ੍ਰਿਗੇਡ ਨਾ ਹੁੰਦੀ ਤੇ ਇੱਧਰ ਵੀ ਅੱਗ ਲੱਗ ਜਾਣੀ ਸਾਰੇ ਪਾਸੇ। ਸਾਡਾ ਬਹੁਤ ਨੁਕਸਾਨ ਹੋਇਆ, ਇਹਦਾ ਕੋਈ ਹੱਲ ਕੀਤਾ ਜਾਵੇ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਅੱਗ ਤੇ ਪਾਇਆ ਕਾਬੂ। BATALA ਦੇ ਸੁੰਦਰ ਨਗਰ 'ਚ ਅੱਜ ਤੜਕਸਾਰ ਉਸ ਵੇਲੇ ਪੂਰੇ ਇਲਾਕੇ 'ਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਮੁਹੱਲੇ 'ਚ ਇੱਕ ਘਰ 'ਚ ਅੱਗ ਦੀਆਂ ਲਪਟਾਂ ਗੁਆਂਢੀਆਂ ਨੇ ਦੇਖੀਆਂ। ਉੱਥੇ ਹੀ ਅੱਗ ਇੰਨੀ ਭਿਆਨਕ ਸੀ ਕਿ ਜਦ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਤਾਂ ਅੱਗ ਨਾਲ ਸਾਰੇ ਘਰ ਦਾ ਸਮਾਨ ਸੜ ਚੁੱਕਾ ਸੀ। ਉੱਥੇ ਹੀ ਮਕਾਨ ਮਾਲਕ ਗੁਰਚਰਨ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਮ ਗੁਰਚਰਨ ਸਿੰਘ।
ਕੀ ਗੱਲ ਹੋਈ ਅੱਜ?
ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਜੀਜਿਆਂ ਵੱਲੋਂ, ਉਹਦੀ ਮਾਂ ਨੇ, ਉਹਦੀ ਭੈਣ ਨੇ, ਸਾਰਿਆਂ ਨੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ।
ਉਹ ਰਜਨੀ ਕੌਣ ਹੈ?
ਰਜਨੀ ਮੇਰੀ ਘਰ ਦੀ, ਉਹਨਾਂ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀ?
ਸਾਨੂੰ ਸਾਡੇ ਗੁਆਂਢੀਆਂ ਨੇ ਦੱਸਿਆ ਜੀ, ਮੈਨੂੰ ਫੋਨ ਆਇਆ ਕੱਲ ਰਾਤ, ਇਹ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ, ਮੈਂ ਫੋਨ ਚੱਕਿਆ ਨਹੀਂ। ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਰਹੇ, 11:30 ਵਜੇ ਤੱਕ। ਰਜਨੀ ਬਾਲਾ, ਉਹਦਾ ਭਰਾ, ਉਹਦੀ ਭੈਣ, ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ, ਮੈਂ ਫੋਨ ਚੱਕਿਆ ਨਹੀਂ। ਮੈਨੂੰ ਜਾਨੋਂ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ੜਯੰਤਰ ਰਚੇ ਸੀ ਤੇ ਮੈਂ ਘਰ ਨਹੀਂ, ਉਹਨਾਂ ਦਾ ਖਿਆਲ ਕਰੇ ਘਰ ਹੋਊਗਾ ਨਾ, ਅੱਗ ਲਾ ਕੇ ਉਹ ਚਲ ਗਏ, ਲੇਕਿਨ ਲੋਕ ਲੱਗੇ ਸੀ ਘਰ ਨੂੰ ਮੇਰੇ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ।
ਨਾ ਬਾਈ ਤੁਹਾਡਾ?
ਬਲਜੀਤ ਸਿੰਘ।
ਕੀ ਗੱਲ ਹੋਈ?
ਇੱਥੇ ਸਾਡੇ ਬੈਕ ਸਾਈਡ ਤੇ ਅੱਗ ਲੱਗ ਗਈ ਹੈ। ਇਹਨਾਂ ਦਾ ਕੋਈ ਲੜਾਈ ਝਗੜਾ ਸੀ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਧ ਜਿਹੜੀ ਸਾਂਝੀ ਤੋਂ ਸਾਂਝੀ ਕੰਧ ਹੋਣ ਦੇ ਕਾਰਨ ਸਾਡੀਆਂ ਕੰਧਾਂ ਸਾਰੀਆਂ ਫਟ ਗਈਆਂ ਨੇ। ਵੀ ਇੱਧਰ 10 ਮਿੰਟ ਫਾਇਰ ਬ੍ਰਿਗੇਡ ਨਾ ਹੁੰਦੀ ਤੇ ਇੱਧਰ ਵੀ ਅੱਗ ਲੱਗ ਜਾਣੀ ਸਾਰੇ ਪਾਸੇ। ਸਾਡਾ ਬਹੁਤ ਨੁਕਸਾਨ ਹੋਇਆ, ਇਹਦਾ ਕੋਈ ਹੱਲ ਕੀਤਾ ਜਾਵੇ।
ਇਹ ਕਦੋਂ ਕੁ ਲੱਗੀ ਸੀ?
ਇਹ ਕੁਛ 4:30 ਵਜੇ, 4 ਵਜੇ ਦੇ ਕਰੀਬ।
ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਆਈ?
ਫਾਇਰ ਬ੍ਰਿਗੇਡ ਤੇ ਆਈ ਹੈ ਕੋਈ 5:30 ਵਜੇ।
ਘਰ 'ਚ ਲੱਗੀ ਭਿਆਨਕ ਅੱਗ।
ਮੇਰਾ ਨਾਮ ਗੁਰਚਰਨ ਸਿੰਘ।
ਕੀ ਗੱਲ ਹੋਈ ਅੱਜ?
ਅੱਜ ਮੇਰੇ ਘਰ ਨੂੰ ਅੱਗ ਲਾਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਜੀਜਿਆਂ ਵੱਲੋਂ, ਉਹਦੀ ਮਾਂ ਨੇ, ਉਹਦੀ ਭੈਣ ਨੇ, ਸਾਰਿਆਂ ਨੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ।
ਸਾਰਾ ਘਰ ਦਾ ਸਮਾਨ ਸੜ ਕੇ ਹੋਇਆ ਸਵਾਹ।
ਸਾਡੇ ਬੈਕ ਸਾਈਡ ਤੇ ਅੱਗ ਲੱਗ ਗਈ ਹੈ। ਇਹਨਾਂ ਦਾ ਕੋਈ ਲੜਾਈ ਝਗੜਾ ਸੀ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਧ ਜਿਹੜੀ ਸਾਂਝੀ ਤੋਂ ਸਾਂਝੀ ਕੰਧ ਹੋਣ ਦੇ ਕਾਰਨ ਸਾਡੀਆਂ ਕੰਧਾਂ ਸਾਰੀਆਂ ਫਟ ਗਈਆਂ ਨੇ। ਵੀ ਇੱਧਰ 10 ਮਿੰਟ ਫਾਇਰ ਬ੍ਰਿਗੇਡ ਨਾ ਹੁੰਦੀ ਤੇ ਇੱਧਰ ਵੀ ਅੱਗ ਲੱਗ ਜਾਣੀ ਸਾਰੇ ਪਾਸੇ। ਸਾਡਾ ਬਹੁਤ ਨੁਕਸਾਨ ਹੋਇਆ, ਇਹਦਾ ਕੋਈ ਹੱਲ ਕੀਤਾ ਜਾਵੇ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਅੱਗ ਤੇ ਪਾਇਆ ਕਾਬੂ।
BATALA ਦੇ ਸੁੰਦਰ ਨਗਰ 'ਚ ਅੱਜ ਤੜਕਸਾਰ ਉਸ ਵੇਲੇ ਪੂਰੇ ਇਲਾਕੇ 'ਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਮੁਹੱਲੇ 'ਚ ਇੱਕ ਘਰ 'ਚ ਅੱਗ ਦੀਆਂ ਲਪਟਾਂ ਗੁਆਂਢੀਆਂ ਨੇ ਦੇਖੀਆਂ। ਉੱਥੇ ਹੀ ਅੱਗ ਇੰਨੀ ਭਿਆਨਕ ਸੀ ਕਿ ਜਦ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਤਾਂ ਅੱਗ ਨਾਲ ਸਾਰੇ ਘਰ ਦਾ ਸਮਾਨ ਸੜ ਚੁੱਕਾ ਸੀ। ਉੱਥੇ ਹੀ ਮਕਾਨ ਮਾਲਕ ਗੁਰਚਰਨ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਮ ਗੁਰਚਰਨ ਸਿੰਘ।
ਕੀ ਗੱਲ ਹੋਈ ਅੱਜ?
ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਜੀਜਿਆਂ ਵੱਲੋਂ, ਉਹਦੀ ਮਾਂ ਨੇ, ਉਹਦੀ ਭੈਣ ਨੇ, ਸਾਰਿਆਂ ਨੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ।
ਉਹ ਰਜਨੀ ਕੌਣ ਹੈ?
ਰਜਨੀ ਮੇਰੀ ਘਰ ਦੀ, ਉਹਨਾਂ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀ?
ਸਾਨੂੰ ਸਾਡੇ ਗਵਾਂਢੀਆਂ ਨੇ ਦੱਸਿਆ ਜੀ, ਮੈਨੂੰ ਫੋਨ ਆਇਆ ਕੱਲ ਰਾਤ, ਇਹ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ, ਮੈਂ ਫੋਨ ਚੱਕਿਆ ਨਹੀਂ। ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਰਹੇ, 11:30 ਵਜੇ ਤੱਕ। ਰਜਨੀ ਬਾਲਾ, ਉਹਦਾ ਭਰਾ, ਉਹਦੀ ਭੈਣ, ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ, ਮੈਂ ਫੋਨ ਚੱਕਿਆ ਨਹੀਂ। ਮੈਨੂੰ ਜਾਨੋਂ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ੜਯੰਤਰ ਰਚੇ ਸੀ ਤੇ ਮੈਂ ਘਰ ਨਹੀਂ, ਉਹਨਾਂ ਦਾ ਖਿਆਲ ਕਰੇ ਘਰ ਹੋਊਗਾ, ਉਹਨਾਂ ਨੇ ਅੱਗ ਲਾ ਕੇ ਉਹ ਚਲ ਗਏ, ਲੇਕਿਨ ਲੋਕ ਲੱਗੇ ਸੀ ਘਰ ਨੂੰ ਮੇਰੇ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ।
ਨਾ ਬਾਈ ਤੁਹਾਡਾ?
ਬਲਜੀਤ ਸਿੰਘ।
ਕੀ ਗੱਲ ਹੋਈ?
ਇੱਥੇ ਸਾਡੇ ਬੈਕ ਸਾਈਡ ਤੇ ਅੱਗ ਲੱਗ ਗਈ ਹੈ। ਇਹਨਾਂ ਦਾ ਕੋਈ ਲੜਾਈ ਝਗੜਾ ਸੀ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਧ ਜਿਹੜੀ ਸਾਂਝੀ ਤੋਂ ਸਾਂਝੀ ਕੰਧ ਹੋਣ ਦੇ ਕਾਰਨ ਸਾਡੀਆਂ ਕੰਧਾਂ ਸਾਰੀਆਂ ਫਟ ਗਈਆਂ ਨੇ। ਇੱਧਰ 10 ਮਿੰਟ ਫਾਇਰ ਬ੍ਰਿਗੇਡ ਨਾ ਆਉਂਦੀ, ਇੱਧਰ ਵੀ ਅੱਗ ਲੱਗ ਜਾਣੀ ਸਾਰੇ ਪਾਸੇ। ਸਾਡਾ ਬਹੁਤ ਨੁਕਸਾਨ ਹੋਇਆ, ਇਹਦਾ ਕੋਈ ਹੱਲ ਕੀਤਾ ਜਾਵੇ।
ਇਹ ਕਦੋਂ ਕੁ ਲੱਗੀ ਸੀ?
ਇਹ ਕੁਛ 4:30 ਵਜੇ, 4 ਵਜੇ।
ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਆਈ?
ਫਾਇਰ ਬ੍ਰਿਗੇਡ ਤੇ ਆਈ ਹੈ ਕੋਈ 5:30 ਵਜੇ।